ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਵੀ ਜ਼ਰੂਰ ਕਰਨੇ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਵੀਡੀਓ ਦਾ ਮੈਸੇਜ ਤੁਰੰਤ ਹੀ ਮਿਲਦਾ ਰਹੇ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ
ਸੋ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਸੇਵਾ ਸਿਮਰਨ ਵਿੱਚ ਮਨ ਦਾ ਨਾ ਟਿਕਣਾ, ਮਨ ਨਾ ਲੱਗਣਾ। ਸੋ ਇਹਦਾ ਕਾਰਨ ਵੀ ਦੱਸਾਂਗੇ ਤੇ ਮਨ ਕਿਸ ਤਰ੍ਹਾਂ ਤੁਹਾਡਾ ਟਿਕੇਗਾ ਇਹ ਵੀ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਚਿਰਾਗ ਮਿੱਟੀ ਦੇ ਹੀ ਦਰਬਾਰ ਵਿੱਚ ਰੱਖ ਸਕਦੇ ਜਾਂ ਕੋਈ ਹੋਰ ਵੀ ਚਿਰਾਗ ਰੱਖ ਸਕਦੇ ਕਿਸੇ ਹੋਰ ਤਰ੍ਹਾਂ ਦਾ? ਸੋ ਉਹ ਤੁਹਾਡੀ ਆਪ ਦੀ ਸ਼ਰਧਾ ਹੈ ਜੀ ਕਿ ਤੁਸੀਂ ਕਿਹੋ ਜਿਹਾ ਚਿਰਾਗ ਦਰਬਾਰ ਵਿੱਚ ਰੱਖਣਾ ਚਾਹੁੰਦੇ ਆ। ਜ਼ਿਆਦਾ ਤੱਕ ਤਾਂਬੇ ਦਾ ਚਿਰਾਗ ਜੋ ਹੈ ਬਹੁਤ ਹੀ ਪਵਿੱਤਰ ਮੰਨਿਆ ਗਿਆ ਹੈ ਜੀ। ਬਾਕੀ ਮਿੱਟੀ ਦਾ ਚਿਰਾਗ ਤਾਂ ਹਰ ਕੋਈ ਲਗਾਉਂਦਾ ਹੀ ਲਗਾਉਂਦਾ ਹੈ ਜੀ। ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਤੁਸੀਂ ਇਹ ਕਰਮ ਕਰ ਸਕਦੇ ਆ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ thanks, ਕਹਿੰਦੇ ਕਿ ਛੇ ਮਹੀਨੇ ਪਹਿਲਾਂ ਅਸੀਂ ਕਮੈਂਟ ਕੀਤਾ ਸੀ ਤੇ ਅੱਜ ਦੀ ਇਸ ਵੀਡੀਓ ਵਿੱਚ ਸਾਨੂੰ ਸਾਡੇ ਸਵਾਲ ਦਾ ਜਵਾਬ ਮਿਲ ਗਿਆ, ਜਾਣੀ ਕਿ ਸਾਡਾ ਕਮੈਂਟ ਤੁਸੀਂ ਦੱਸ ਦਿੱਤਾ। ਸੋ ਦੇਖੋ ਜੀ, ਇਸੇ ਲਈ ਕਹਿੰਦੇ ਆ ਕਿ ਵੀਡੀਓ ਪੂਰੀ ਜ਼ਰੂਰ ਸੁਣਿਆ ਕਰੋ ਜੇਕਰ ਤੁਸੀਂ ਸਵਾਲ ਰੱਖਿਆ ਹੈ। ਸਮਾਂ ਲੱਗ ਸਕਦਾ ਪਰ ਸਵਾਲ ਦਾ ਜਵਾਬ ਅਸੀਂ ਹਰ ਇੱਕ ਦੇ ਜ਼ਰੂਰ ਦੇਈਦਾ ਆ ਜੀ। ਸੋ ਇਸੇ ਲਈ ਕਿਹਾ ਜਾਂਦਾ ਕਿ ਇੱਕ ਦਰ ਦੇ ਹੋ ਕੇ ਬੈਠੋ, ਵਿਸ਼ਵਾਸ ਰੱਖ ਕੇ, ਸਬਰ ਰੱਖ ਕੇ ਬੈਠ ਜਾਓ, ਇੱਕ ਨਾ ਇੱਕ ਦਿਨ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੇਗਾ। ਇਹ ਅਸੀਂ ਸਿਰਫ ਕਮੈਂਟਾਂ ਦੀ ਗੱਲ ਨਹੀਂ ਕਰ ਰਹੇ। ਸੋ ਪਰਮਾਤਮਾ ਵੱਲੋਂ ਜੋ ਤੁਸੀਂ ਉਹਨਾਂ ਅੱਗੇ ਸਵਾਲ ਰੱਖੇ ਆ, ਉਹ ਤੁਹਾਡੇ ਸਵਾਲਾਂ ਦੇ ਜਵਾਬ ਇੱਕ ਨਾ ਇੱਕ ਦਿਨ ਜ਼ਰੂਰ ਮਿਲਣੇ ਨੇ, ਬਿਲਕੁਲ ਸੱਚਾਈ ਹੈ। ਸੋ ਜੇਕਰ ਅਸੀਂ ਸਬਰ ਰੱਖ ਕੇ, ਵਿਸ਼ਵਾਸ ਰੱਖ ਕੇ ਬੈਠੇ ਰਹਿੰਦੇ ਹਾਂ ਤਾਂ ਪਰਮਾਤਮਾ ਸਾਡੇ ਸਵਾਲਾਂ ਦੇ ਜਵਾਬ ਇੱਕ ਦਿਨ ਜ਼ਰੂਰ ਦਿੰਦਾ ਹੈ ਜੀ। ਸੌ ਪਰਸੈਂਟ ਸੱਚਾਈ ਹੈ। ਸੋ ਜੇਕਰ ਇਹਨਾਂ ਗੱਲਾਂ ਨੂੰ ਅਜਮਾ ਕੇ ਦੇਖਣਾ ਤਾਂ ਕਦੇ ਜ਼ਰੂਰ। ਇੱਕ ਹੁੰਦਾ ਕਹਿੰਦੇ ਕਿ ਪਰਮਾਤਮਾ ਭਗਤਾਂ ਨੂੰ ਪਰਖਦਾ ਹੈ, ਪਰ ਜੇਕਰ ਖੁਦ ਨੇ ਆਪਣੇ ਪੀਰੋ ਮੁਰਸ਼ਿਦ ਨੂੰ ਪਰਖਣਾ ਹੈ ਤਾਂ ਕੁਝ ਸਵਾਲ ਰੱਖ ਕੇ ਦੇਖਣਾ, ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਾਲਕ ਜ਼ਰੂਰ ਦੇਵੇਗਾ ਜੀ। ਸੋ ਬਾਕੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਇਹਨਾਂ ਨੇ ਛੇ ਮਹੀਨੇ ਸਬਰ ਰੱਖਿਆ ਤੇ ਹਰ ਰੋਜ਼ ਵੀਡੀਓ ਸੁਣਦੇ ਗਏ ਤੇ ਆਖਰਕਾਰ ਇਹਨਾਂ ਨੂੰ ਇਹਨਾਂ ਦੇ ਸਵਾਲ ਦਾ ਜਵਾਬ ਵੀ ਮਿਲ ਗਿਆ ਜੀ। ਸੋ ਇਸ ਲਈ ਕਿ ਵੀਡੀਓ ਪੂਰੀ ਜ਼ਰੂਰ ਸੁਣਿਆ ਕਰੋ ਜੀ, ਅਸੀਂ ਵਾਰ-ਵਾਰ ਕਹਿੰਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਜੋ ਕਮੈਂਟ ਕੀਤਾ ਗਿਆ ਹੈ ਬਹੁਤ ਹੀ ਗਲਤ ਕਮੈਂਟ ਕੀਤਾ ਹੈ ਜੀ ਕਿਸੇ ਨੇ।
ਸੋ ਵੈਸੇ ਤਾਂ ਲੱਗਦਾ ਹੈ ਕਿ ਇਹ ਵੀ ਪੀਰਾਂ ਨੂੰ ਮੰਨਣ ਵਾਲੇ ਨੇ, ਪਰ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਔਰਤ ਦੇ ਸਿਰ ਕਦੇ ਪੀਰ ਨਹੀਂ ਆ ਸਕਦੇ, ਪੀਰਾਂ ਦੀ ਰਹਿਮਤ ਨਹੀਂ ਹੋ ਸਕਦੀ। ਕਹਿੰਦੇ ਕਿ ਔਰਤ ਇੱਕ ਗੰਦੀ ਹੈ, ਉਹਦਾ ਸਰੀਰ ਬਹੁਤ ਜ਼ਿਆਦਾ ਗੰਦਾ ਹੁੰਦਾ ਹੈ ਅਤੇ ਪੀਰ ਤਾਂ ਸਾਫ਼ ਸੁਥਰੇ ਥਾਂ 'ਤੇ ਆਉਂਦੇ ਆ, ਉਹ ਗੰਦਗੀ 'ਤੇ ਕਦੇ ਨਹੀਂ ਆਉਂਦੇ, ਗੰਦ ਦੇ ਲਾਗੇ ਜਾਣੀ ਕਿ। ਕਹਿੰਦੇ ਕਿ ਇੱਕ ਬਾਥਰੂਮ ਦਾ ਤਿਵਕਾ ਵੀ ਸਰੀਰ ਨੂੰ, ਕੱਪੜੇ ਨੂੰ ਨਹੀਂ ਲੱਗਾ ਹੋਣਾ ਚਾਹੀਦਾ, ਸ਼ਾਇਦ ਇਹਨਾਂ ਦਾ ਲਿਖਣ ਦਾ ਮਤਲਬ ਹੈ। ਸੋ ਕਹਿੰਦੇ ਕਿ ਔਰਤ ਨੂੰ ਜਾਣੀ ਬਹੁਤ ਗੰਦਾ ਮੰਨਿਆ ਗਿਆ ਹੈ, ਇਹਨਾਂ ਦਾ ਸਰੀਰ ਬਹੁਤ ਜ਼ਿਆਦਾ ਗੰਦਾ ਹੈ, ਇਹ ਸਭ ਡਰਾਮੇ ਨੇ। ਸੋ ਇਹਨਾਂ ਨੂੰ ਇਹ ਪੁੱਛਣਾ ਚਾਹਾਂਗੇ ਕਿ ਤੁਸੀਂ ਵੀ ਇੱਕ ਮਾਂ ਦੇ ਢਿੱਡੋਂ ਜਨਮ ਲਿਆ ਹੈ, ਕੀ ਉਹ ਮਾਂ ਗੰਦੀ ਹੈ? ਸੋ ਐਡੇ ਐਡੇ ਗੁਰੂ ਪੀਰ ਦੇਵੀ ਦੇਵਤਿਆਂ ਨੇ ਇੱਕ ਮਾਂ ਦੇ ਢਿੱਡੋਂ ਜਨਮ ਲਿਆ ਹੈ। ਸੋ ਜੇ ਮਹੀਨੇ ਦੇ ਕੁਝ ਦਿਨ ਇਹੋ ਜਿਹੇ ਆਉਂਦੇ ਵੀ ਨੇ ਔਰਤ ਨੂੰ, ਕੀ ਉਹ ਗੰਦ ਹੈ, ਗਲਤ ਗੱਲ ਹੈ? ਜੇਕਰ ਇਹ ਚੀਜ਼ਾਂ ਗੰਦੀਆਂ ਹੈ, ਬਹੁਤ ਜ਼ਿਆਦਾ ਜਾਣੀ ਗੰਦਾ ਮੰਨਿਆ ਗਿਆ ਹੈ, ਅਤੇ ਐਡੇ ਗੁਰੂ ਪੀਰ ਪੈਗੰਬਰ ਆਏ ਇਸ ਦੁਨੀਆ 'ਤੇ ਇੱਕ ਔਰਤ ਦੇ ਪੇਟੋਂ ਜਨਮ ਲੈ ਕੇ, ਅਤੇ ਉਸੇ ਔਰਤ ਨੂੰ ਇਹ ਇੰਨਾ ਮਾੜਾ ਆਖ ਰਿਹਾ ਹੈ ਇਨਸਾਨ, ਗੰਦਾ ਕਹਿ ਰਿਹਾ ਕਿ ਸਰੀਰ ਗੰਦਾ ਹੈ, ਇਹ ਗੰਦੀ ਹੁੰਦੀ ਔਰਤ। ਸੋ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਜੇਕਰ ਇਹ ਸਭ ਕੁਛ ਨਾ ਹੁੰਦਾ ਤਾਂ ਇਹ ਸੰਸਾਰ ਨਾ ਰਚਦਾ। ਸੋ ਦੇਵੀ ਦੇਵਤਿਆਂ ਨੇ ਵੀ ਸ਼ਕਤੀ ਨਾਰੀ ਨੂੰ ਇੱਜ਼ਤ ਦਿੱਤੀ, ਬਹੁਤ ਵੱਡਾ ਅਹੁਦਾ ਦਿੱਤਾ, ਮਾਂ ਨੂੰ ਰੱਬ ਦਾ ਰੂਪ ਦਿੱਤਾ। ਸੋ ਰੱਬ ਦਾ ਰੂਪ ਮੰਨਿਆ ਜਾਂਦਾ ਇੱਕ ਮਾਂ ਨੂੰ, ਅਤੇ ਇਹ ਕਹਿੰਦੇ ਨੇ ਕਿ ਔਰਤ ਗੰਦੀ ਹੁੰਦੀ ਹੈ। ਸੋ ਇਹੋ ਜਿਹੇ ਲੋਕਾਂ ਦੀ ਜੋ ਸੋਚ ਹੈ, ਜਿਹੜੇ ਅੱਜ ਸੇਵਾ ਕਰ ਰਹੇ, ਜਿਨ੍ਹਾਂ ਦੀ ਵੀ ਸੇਵਾ ਕਰ ਰਹੇ, ਉਹ ਵੀ ਇੱਕ ਮਾਂ ਦੇ ਪੇਟੋਂ ਹੀ ਉਹਨਾਂ ਨੇ ਜਨਮ ਲਿਆ ਹੈ, ਪੇਟੋਂ ਹੀ ਹੋਏ ਨੇ। ਤਾਂ ਫਿਰ ਸੇਵਾ ਕਰਨ ਦਾ ਫਾਇਦਾ ਕੀ ਜਦ ਤੁਸੀਂ ਇੱਕ ਔਰਤ ਦੀ ਇੱਜ਼ਤ ਨਹੀਂ ਕਰ ਸਕਦੇ? ਫਿਰ ਚਾਹੇ ਲੱਖ ਮੱਥੇ ਰਗੜ ਲਓ।
ਇਹੋ ਜਿਹੇ
ਇਨਸਾਨ ਨੂੰ ਪਰਮਾਤਮਾ ਕਦੇ ਨਹੀਂ ਬਖਸ਼ਦਾ। ਇਹਨਾਂ ਨੇ ਇੱਥੇ ਲਿਖਿਆ ਹੈ ਕਿ ਤੁਸੀਂ ਔਰਤਾਂ ਬਾਰੇ ਗੱਲ ਕੀਤੀ ਹੈ, ਪਰਮਾਤਮਾ ਨੇ ਤੁਹਾਨੂੰ ਬਖਸ਼ਣਾ ਨਹੀਂ ਹੈ। ਸੋ ਸਾਡੇ ਮਨ ਵਿੱਚ ਕੋਈ ਡਰ ਨਹੀਂ, ਅਸੀਂ ਗੜਕ ਕੇ ਕਹਿੰਦੇ ਹਾਂ ਕਿ ਸਾਡਾ ਮੁਰਸ਼ਿਦ ਸਾਡੇ ਨਾਲ ਹੈ, ਸਾਡੇ ਪੀਰ ਸਾਡੇ ਨਾਲ ਹੈ, ਅਸੀਂ ਸੇਵਾ ਕਰਦੇ ਹਾਂ। ਕਿੰਨੇ ਕੌਤਕ ਉਹ ਮਾਲਕ ਨੇ ਦਿਖਾਲੇ, ਕਿੰਨੇ ਦੁੱਖਾਂ ਤੋਂ ਜਿਹੜੇ ਦੁੱਖਾਂ ਨੂੰ ਆਰਾਮ ਨਹੀਂ ਆ ਸਕਦਾ ਸੀ, ਉਹ ਆਰਾਮ ਦਿੱਤਾ ਦਿਖਾਲ ਕੇ। ਬਹੁਤ ਰਹਿਮਤ ਹੋਈ ਮਾਲਕ ਦੀ। ਸੋ ਉਹਨਾਂ ਦੀ ਰਹਿਮਤ ਦੇ ਨਾਲ ਅੱਜ ਅਸੀਂ ਇਹ ਚੈਨਲ ਵੀ ਚਲਾ ਰਹੇ ਹਾਂ, ਵੀਡੀਓ ਵੀ ਪਾ ਰਹੇ ਹਾਂ। ਸੋ ਕਦੇ ਕਹਿ ਦਿਓ ਵੀ ਕਿਸੇ ਹੋਰ ਦੀ ਵੀਡੀਓ ਸੁਣ ਕੇ ਜਾਂ ਕਿਸੇ ਦੀ ਗੱਲ ਸੁਣ ਕੇ ਅਸੀਂ ਵੀਡੀਓ 'ਚ ਕੀਤੀ ਆ, ਆਪਣੇ ਵੱਲੋਂ ਜਿੰਨਾ ਵੀ ਗਿਆਨ ਉਹ ਪਰਮਾਤਮਾ ਨੇ ਬਖਸ਼ਿਆ ਉਹ ਸਾਂਝਾ ਕਰੀਦਾ ਆ। ਸੋ ਇਹ ਹੈ ਮਾਲਕ ਦੀ ਰਹਿਮਤ, ਕਿਰਪਾ ਦੀਆਂ ਗੱਲਾਂ। ਸੋ ਇਹੋ ਜਿਹੇ ਇਨਸਾਨ ਜਦੋਂ ਮਾੜੀ ਸੋਚ ਰੱਖਣ, ਇੱਕ ਔਰਤ ਨੂੰ ਇੱਜ਼ਤ ਨਹੀਂ ਦੇ ਸਕਦੇ, ਫਿਰ ਤੁਹਾਨੂੰ ਕਦੇ ਢੋਈ ਹੀ ਨਹੀਂ ਮਿਲੇਗੀ। ਸੋ ਇੱਕ ਮਾਂ ਦੇ ਢਿੱਡੋਂ ਜਨਮ ਲੈ ਕੇ ਇੰਨੀ ਗੰਦੀ ਸੋਚ ਰੱਖਣੀ, ਉਲਟਾ ਕਹਿਣਾ ਕਿ ਅਸੀਂ ਮੁਰਸ਼ਿਦ ਵਾਲੇ ਹਾਂ, ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ।
ਸੋ ਪੀਰਾਂ ਫਕੀਰਾਂ ਦੀ ਸੇਵਾ ਕੀਤੀ ਵਿਅਰਥ ਹੈ, ਕਿਉਂਕਿ ਦੇਵੀ ਦੇਵਤਾ ਜਿਹਦੀ ਵੀ ਸੇਵਾ ਕਰਦੇ ਹਾਂ, ਜੇਕਰ ਸਾਡਾ ਮਨ ਚੰਗਾ ਨਹੀਂ, ਮਨ ਗੰਦਾ ਆ, ਮੈਲ ਵਾ, ਕਿਸੇ ਲਈ ਅਸੀਂ ਮਾੜਾ ਸੋਚਦੇ ਹਾਂ, ਅਤੇ ਉਹ ਦੇਵੀ ਦੇਵਤੇ ਦੀ ਲੱਖ ਸੇਵਾ ਤੁਸੀਂ ਕਰ ਲਓ, ਕਦੇ ਵੀ ਸਾਥ ਨਹੀਂ ਦੇ ਸਕਦੇ ਇਹੋ ਜਿਹੇ ਇਨਸਾਨਾਂ ਦਾ। ਇਹ ਬਿਲਕੁਲ ਸੱਚਾਈ, ਐਵੇਂ ਨਹੀਂ ਕਿਹਾ ਜਾਂਦਾ ਕਿ ਮਨ ਸਾਫ਼ ਰੱਖੋ, ਦੂਸਰਿਆਂ ਲਈ ਚੰਗਾ ਸੋਚੋ ਅਤੇ ਚੰਗਾ ਹੁੰਦਾ ਹੈ। ਸੋ ਜਿਹੜੇ ਇਹੋ ਜਿਹੀਆਂ ਸੋਚਾਂ ਰੱਖਦੇ ਨੇ, ਸੋ ਪਰਮਾਤਮਾ ਕਦੇ ਉਹਨਾਂ ਦਾ ਸਾਥ ਨਹੀਂ ਦਿੰਦਾ ਜੀ। ਸੋ ਜਿਹਨੇ ਔਰਤ ਨੂੰ ਇੰਨਾ ਗੰਦਾ ਕਹਿ ਦਿੱਤਾ, ਇੰਨਾ ਗਲਤ ਉਹਨਾਂ ਬਾਰੇ ਬੋਲ ਦਿੱਤਾ, ਸੋ ਉਹ ਇਨਸਾਨ ਇਨਸਾਨ ਹੋ ਹੀ ਨਹੀਂ ਸਕਦਾ। ਇੰਨਾ ਗੰਦਾ ਅਤੇ ਗਲਤ ਤਾਂ ਤਾਂ ਬੋਲ ਸਕਦੇ ਸੀ ਜੇ ਇਹ ਅਸਮਾਨ ਤੋਂ ਟਪਕੇ ਹੁੰਦੇ, ਇੱਕ ਮਾਂ ਦੇ ਢਿੱਡੋਂ ਜਨਮ ਨਾ ਲਿਆ ਹੁੰਦਾ, ਬਹੁਤ ਆਪਣੇ ਆਪ ਨੂੰ ਕਰਨੀ ਦਾ ਮਾਲਕ ਸਮਝਦਾ। ਸੋ ਫਿਰ ਬਣਦਾ ਹੈ ਗੱਲ ਕਰਨਾ ਕਿ ਵਾਕਈ ਔਰਤ ਗੰਦੀ ਹੈ। ਜਿਨ੍ਹਾਂ ਨੇ ਕਈ ਦੇਵਤੇ ਐਸੇ ਵੀ ਨੇ ਸੋ ਜਿਨ੍ਹਾਂ ਨੇ ਇੱਕ ਔਰਤ ਦੇ ਢਿੱਡੋਂ ਜਨਮ ਨਹੀਂ ਲਿਆ, ਫਿਰ ਵੀ ਔਰਤ ਦਾ ਸਤਿਕਾਰ ਕੀਤਾ ਹੈ। ਸੋ ਕਹਿੰਦੇ ਏਕਾ ਮਾਈ ਜਗਤ ਵਿਆਈ, ਤਿੰਨ ਚੇਲੇ ਪਰਮਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਸੋ ਇੱਕ
ਔਰਤ ਦੇ ਢਿੱਡੋਂ ਹੀ ਇਹ ਸਭ ਕੁਛ ਹੋਇਆ ਹੈ, ਇੱਕ ਜਨਨੀ। ਸੋ ਹੁਣ ਇੱਥੇ ਇਹਨਾਂ ਨੇ ਗੱਲ ਔਰਤ ਦੀ ਕੀਤੀ ਆ ਅਤੇ ਹੁਣ ਅਸੀਂ ਮਹਾਂਮਾਈ ਦੀ ਸੇਵਾ ਕਰਦੇ ਹਾਂ। ਸੋ ਮਹਾਂਮਾਈ ਦੀ ਸੇਵਾ ਕਰਦੇ ਉਹ ਇੱਕ ਔਰਤ ਹੈ। ਸੋ ਬਹੁਤ ਔਰਤਾਂ ਹੈ ਜਿਨ੍ਹਾਂ ਦਾ ਅੱਜ ਪੀਰਾਂ ਫਕੀਰਾਂ ਦੇ ਨਾਲ ਨਾਮ ਲਿਆ ਜਾਂਦਾ ਹੈ। ਮਾਂ ਰੂੜੀ ਹੈ, ਦਾਨੀ ਜੱਟੀ ਹੈ। ਸੋ ਬਹੁਤ ਸਾਰੀਆਂ ਬੀਬੀਆਂ ਦਾ ਨਾਮ ਪੀਰਾਂ ਦੇ ਨਾਲ ਨਾਲ ਲਿਆ ਜਾਂਦਾ ਹੈ, ਜਾਣਦੇ ਨੇ। ਕਿਉਂ ਜਾਣਦੇ ਨੇ? ਕਿਉਂਕਿ ਉਹਨਾਂ ਨੇ ਬੰਦਗੀ ਕੀਤੀ, ਸੇਵਾ ਭਗਤੀ ਕੀਤੀ ਅਤੇ ਉਹ ਰੱਬ ਨੂੰ ਪਾਇਆ। ਉਹ ਵੀ ਪਰਿਵਾਰਾਂ ਵਾਲੀਆਂ ਔਰਤਾਂ ਸੀ ਜਿਨ੍ਹਾਂ ਨੂੰ ਇਹ ਮਾੜਾ ਆਖਦੇ ਨੇ। ਸੋ ਆਮ ਔਰਤਾਂ ਹੀ ਉੱਠ ਕੇ ਸੇਵਾ ਕਰਦੀਆਂ ਆ ਅਤੇ ਉਹ ਮਾਲਕ ਦੀ ਨਿਗਾਹ ਦੇ ਵਿੱਚ ਖਾਸ ਬਣ ਜਾਂਦੀਆਂ। ਸੋ ਇਹੋ ਜਿਹੀ ਗੰਦੀ ਸੋਚ ਵਾਲਿਆਂ ਨੂੰ ਫਿਰ ਪਰਮਾਤਮਾ ਜਵਾਬ ਦਿੰਦਾ ਹੈ। ਸੋ ਜਿਨ੍ਹਾਂ ਨੇ ਪੀਰਾਂ ਫਕੀਰਾਂ ਦੀ ਸੇਵਾ ਕੀਤੀ, ਜਿਨ੍ਹਾਂ ਦਾ ਅੱਜ ਦੁਨੀਆ 'ਤੇ ਨਾਮ ਹੈ, ਉਹਨਾਂ ਨੇ ਵੀ ਔਲਾਦ ਨੂੰ ਜਨਮ ਦਿੱਤਾ ਹੈ। ਸੋ ਦੇਵੀ ਦੇਵਤਿਆਂ ਦੇ ਔਲਾਦਾਂ ਹੋਈਆਂ। ਸੋ ਇਹ ਸਭ ਕੁਛ ਉਹਨਾਂ ਔਰਤਾਂ ਦੇ ਨਾਲ ਵੀ ਹੁੰਦਾ ਸੀ, ਤਾਂਹੀਓ ਬੱਚਾ ਪੈਦਾ ਕਰ ਸਕਦੀ ਔਰਤ। ਜੇਕਰ ਇਹ ਸਭ ਕੁਛ ਜੋ ਚੀਜ਼ਾਂ ਨੂੰ ਜਾਣੀ ਕਿ ਇਹਨਾਂ ਨੇ ਗਲਤ ਮੰਨਿਆ ਹੈ, ਗੰਦਾ ਕਿਹਾ ਗਿਆ ਆ, ਇਹ ਸਭ ਕੁਛ ਨਾ ਹੁੰਦਾ ਤਾਂ ਇਹ ਦੁਨੀਆ ਨਹੀਂ ਹੋਣੀ ਸੀ।
ਮੈਂ ਤਾਂ ਕਹਿੰਦੀ
ਇਹੋ ਜਿਹੇ ਲੋਕਾਂ ਤੋਂ ਫਿਰ ਦੂਰ ਹੀ ਰਹਿਣਾ ਚਾਹੀਦਾ। ਬੀਬੀਆਂ ਨੂੰ ਵੀ ਸੋਚ ਸਮਝ ਕੇ ਫਿਰ ਇਹੋ ਜਿਹੇ ਲੋਕਾਂ ਦਾ ਸਾਹਮਣਾ ਕਰਨਾ ਚਾਹੀਦਾ। ਸੋ ਏਡੇ ਏਡੇ ਗੁਰੂ ਪੀਰ ਹੋਏ ਆ, ਸੋ ਡੇਰਿਆਂ 'ਤੇ ਜਾਂਦੇ ਆ, ਗੁਰ ਧਾਰਨਾ ਕਰਦੇ ਆ, ਕੀ ਉਹ ਔਰਤਾਂ ਨੂੰ ਨਾਮ ਸ਼ਬਦ ਨਹੀਂ ਦਿੰਦੇ ਵੀ ਇਹ ਗੰਦੀਆਂ ਆ ਅਤੇ ਨਾਮ ਸ਼ਬਦ ਨਹੀਂ ਜਪ ਸਕਦੀਆਂ, ਪੀਰਾਂ ਦੀ ਸੇਵਾ ਨਹੀਂ? ਕਿਹੜੇ ਨੇ ਲਿਖ ਦਿੱਤਾ ਕਿ ਪੀਰਾਂ ਦੀ ਸੇਵਾ ਔਰਤਾਂ ਨਹੀਂ ਕਰ ਸਕਦੀਆਂ? ਬੰਦਿਆਂ ਨਾਲੋਂ ਜ਼ਿਆਦਾ ਰੱਬ ਵੱਲ ਨੂੰ ਜੇਕਰ ਤੁਰੀਆਂ ਹੈ ਤਾਂ ਔਰਤਾਂ ਤੁਰੀਆਂ ਹੈ। ਸੋ ਔਰਤਾਂ ਨੇ
ਅੱਜ ਪੂਰੀ ਦੁਨੀਆ 'ਤੇ ਨਾਮ ਬਣਾਇਆ ਹੈ, ਖੁਦ ਕਮਾ ਸਕਦੀਆਂ, ਖਾ ਸਕਦੀਆਂ। ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਔਰਤ ਇੱਕ
ਪੈਰ ਦੀ ਜੁੱਤੀ ਹੈ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਹੁਣ ਉਹ ਦਿਨ ਨਹੀਂ ਰਹੇ। ਔਰਤਾਂ ਇੰਨਾ ਕੁਛ ਹੁਣ ਸਹਾਰ ਨਹੀਂ ਰਹੀਆਂ, ਖੁਦ ਕਮਾਉਣ ਦੀ ਹਿੰਮਤ ਰੱਖਦੀਆਂ ਹੈ, ਘਰ ਵੀ ਚਲਾ ਲੈਂਦੀਆਂ ਹੈ, ਸਭ ਕੁਛ ਦੇਖਦੀਆਂ, ਪਰਿਵਾਰ ਵੀ ਦੇਖਦੀਆਂ, ਬੱਚਿਆਂ ਨੂੰ ਵੀ ਦੇਖਦੀਆਂ, ਹਰ ਇੱਕ ਤਰ੍ਹਾਂ ਦੇ ਕੰਮ ਕਰਦੀਆਂ ਆ।
ਇਹ ਜਿਸ ਨੇ ਵੀ ਕਮੈਂਟ ਕੀਤਾ ਹੈ, ਮੈਂ ਤਾਂ ਕਹਿੰਦੀ ਹਾਂ ਕਿ ਇਹਦੇ ਘਰ ਵਿੱਚ ਔਰਤ ਨਹੀਂ ਹੈ, ਸੋ ਕੋਈ ਭੈਣ ਨਹੀਂ, ਧੀ ਨਹੀਂ ਹੈ ਜਾਂ ਫਿਰ ਮਾਂ ਨਹੀਂ ਹੈ। ਸੋ ਔਰਤ ਤਾਂ ਹੋਵੇਗੀ, ਰਿਸ਼ਤੇ ਨਾਤੇ ਹੋਰ ਬਹੁਤ ਹੁੰਦੇ ਨੇ, ਸੋ ਉਹਨਾਂ ਨੂੰ ਵੀ ਇਹ ਗੰਦਾ ਸਮਝਦਾ। ਖੁਦ ਦੀ ਧੀ ਹੋਵੇ ਤਾਂ ਕੀ ਉਹਨੂੰ ਵੀ ਇਹ ਗੰਦੀ ਕਹੇਗਾ?
ਧੀਆਂ ਦੀ ਤਾਂ ਵੈਸੇ ਹੀ ਬਹੁਤ ਜ਼ਿਆਦਾ ਇੱਜ਼ਤ ਕੀਤੀ ਜਾਂਦੀ ਹੈ ਘਰ ਵਿੱਚ ਕਿ ਸਾਡੇ ਕੰਜਕ ਆਈ ਹੈ ਜਾਂ ਸਾਡੇ ਧੀ ਹੈ, ਧੀ ਵਾਲੇ ਆ। ਧੀ ਵਾਲੇ ਤਾਂ ਬਹੁਤ ਸੋਚ ਸਮਝ ਕੇ ਬੋਲਦੇ ਆ ਕਿ ਸਾਡੇ ਘਰ ਵਿੱਚ ਪਰਮਾਤਮਾ ਨੇ ਇੱਕ ਧੀ ਦਿੱਤੀ ਹੋਈ ਆ, ਅਤੇ ਬੋਲਣ ਲੱਗੇ ਸੌ ਵਾਰ ਸੋਚ ਵਿਚਾਰ ਕਰਦੇ ਆ। ਪਰ ਹੈਰਾਨ ਆ ਇਹੋ ਜਿਹੇ ਲੋਕਾਂ ਤੋਂ, ਬਾਕੀ ਪਰਮਾਤਮਾ ਜਾਣਦਾ ਆ ਕਿ ਇਹੋ ਜਿਹੇ ਲੋਕਾਂ ਦਾ ਕੀ ਕਰਨਾ ਹੈ। ਫਿਰ ਡਰਾਮਾ ਕਰਨ ਦਾ ਕੀ ਫਾਇਦਾ, ਸੇਵਾ ਕਰਨ ਦਾ, ਜਦ ਤੁਸੀਂ ਔਰਤ ਨੂੰ ਇੰਨਾ ਗਲਤ ਕਹਿ ਕੇ ਬੁਲਾਉਂਦੇ ਹੋ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਆਪ ਸਭ ਨੇ ਜੋ ਇਹ ਵੀਡੀਓ ਸੁਣੀ ਆ ਅਤੇ ਇਹਦੇ 'ਤੇ ਆਪਣੀ ਰਾਏ ਜ਼ਰੂਰ ਦਓਗੇ ਜੀ। ਸੋ ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ, ਹੁਣ ਮੇਨ ਵਿਸ਼ੇ ਬਾਰੇ ਮਨ ਨਹੀਂ ਹੈ, ਕਮੈਂਟ ਹੀ ਇਹੋ ਜਿਹਾ ਮੂਹਰੇ ਆ ਗਿਆ, ਪਰ ਫਿਰ ਵੀ ਇੱਥੇ ਗੱਲ ਕਰ ਲੈਂਦੇ ਹਾਂ ਜੀ। ਸੋ ਵਿਸ਼ਾ ਹੈ ਕਿ ਸੇਵਾ ਵਿੱਚ ਮਨ ਨਹੀਂ ਟਿਕਦਾ। ਕਹਿੰਦੇ ਕਿ ਸੇਵਾ ਵਿੱਚ ਮਨ ਨਹੀਂ ਲੱਗ ਰਿਹਾ ਪਹਿਲਾਂ ਵਾਂਗ, ਕੁਛ ਇਹੋ ਜਿਹਾ ਮਹਿਸੂਸ ਹੀ ਨਹੀਂ ਹੁੰਦਾ ਜਿਵੇਂ ਪਹਿਲਾਂ ਮਨ ਟਿਕਦਾ ਸੀ, ਜਾਣੀ ਕਿ ਸੇਵਾ ਵਿੱਚ। ਵੈਸੇ ਹੁਣ ਇਸ ਟਾਈਮ ਗੱਲ ਕਰਨ ਦਾ ਮੂਡ ਨਹੀਂ ਹੈ। ਸੋ ਕਹਿੰਦੇ ਕਿ ਸੇਵਾ ਵਿੱਚ ਮਨ ਪਹਿਲਾਂ ਵਾਂਗ ਨਹੀਂ ਟਿਕਦਾ ਜੀ, ਆਨੰਦ ਨਹੀਂ ਆ ਰਿਹਾ, ਉਹ ਜਿਹੀਆਂ ਗੱਲਾਂ ਨਹੀਂ ਲੱਗ ਰਹੀਆਂ। ਸੋ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਚਾਹੇ ਕੋਈ ਜਿੰਨੀ ਮਰਜ਼ੀ ਸੇਵਾ ਕਰਨ ਵਾਲਾ ਹੋਵੇ, ਪਰ ਇਹ ਜ਼ਰੂਰੀ ਨਹੀਂ ਹੈ ਕਿ ਹਰ ਰੋਜ਼ ਤੁਹਾਡੀ ਪਰਮਾਤਮਾ ਨਾਲ ਲਿਵ ਜੁੜੇਗੀ, ਹਰ ਰੋਜ਼ ਤੁਹਾਡੀ ਸੁਰਤੀ ਜੁੜੇਗੀ, ਹਰ ਰੋਜ਼ ਤੁਹਾਡੀ ਰੂਹ ਨੂੰ ਸਕੂਨ ਮਿਲੇਗਾ। ਸੋ ਇਹ ਕੋਈ ਵਿਰਲਾ ਟਾਈਮ ਹੀ ਹੁੰਦਾ ਆ। ਸੋ ਸਾਡਾ ਫਰਜ਼ ਹੈ ਕਿ ਨਾਮ ਸਿਮਰਦੇ ਜਾਓ, ਸਿਮਰਦੇ ਜਾਓ, ਸਿਮਰਦੇ ਜਾਓ, ਤਾਂ ਇੱਕ ਦਿਨ ਉਹ ਮਾਲਕ ਨਾਲ ਸੁਰਤੀ ਜ਼ਰੂਰ ਜੁੜਦੀ ਹੈ ਅਤੇ ਸਰੀਰ ਨੂੰ ਜਾਣੀ ਰੂਹ ਨੂੰ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਜਦੋਂ ਅਸੀਂ ਨਾਮ ਕਿਤੇ ਕਿਤੇ ਸਿਮਰਨਾ ਆ, ਕਿਸੇ ਵੇਲੇ ਸਿਮਰ ਲਿਆ, ਕਿਸੇ ਵੇਲੇ ਸਿਮਰਿਆ ਨਾ, ਤਾਂ ਇਸ ਤਰ੍ਹਾਂ ਆਨੰਦ ਨਹੀਂ ਆਉਂਦੇ ਜੀ। ਸੋ ਹਰ ਰੋਜ਼ ਕਰਮ ਕਰਨੇ ਪੈਂਦੇ ਆ, ਫਿਰ ਜਾ ਕੇ ਕਿਤੇ ਕੁਛ ਮਿਲਦਾ ਹੈ ਮਾਲਕ ਤੋਂ ਜੀ। ਜਦੋਂ ਦਸਵਾਂ ਦਵਾਰ ਖੁੱਲ੍ਹ ਜਾਂਦਾ, ਜਦੋਂ ਦਸਵੇਂ ਦਵਾਰ ਦੇ ਦੀਦਾਰ ਹੋ ਜਾਂਦੇ ਆ, ਫਿਰ ਸਭ ਕੁਛ ਚੰਗਾ ਲੱਗਣ ਲੱਗ ਪੈਂਦਾ, ਮਨ ਵੀ ਟਿਕ ਜਾਂਦਾ ਹੈ। ਸੋ ਆਪ ਦੀਆਂ ਹੀ ਇਨਸਾਨ ਦੀਆਂ ਗਲਤੀਆਂ ਹੁੰਦੀਆਂ, ਤਾਂ ਫਿਰ ਆਪਾਂ ਕਹਿ ਦਈਦਾ ਆ ਕਿ ਸੇਵਾ ਵਿੱਚ ਮਨ ਨਹੀਂ ਟਿਕਦਾ।
ਹੁਣ ਇੱਥੇ ਇੱਕ ਛੋਟੀ ਜਿਹੀ ਉਦਾਹਰਨ ਹੈ। ਹੁਣ ਆਪਾਂ ਹਰ ਰੋਜ਼ ਖਾਣਾ ਖਾਂਦੇ ਹਾਂ, ਇੱਕ ਦਿਨ ਅਚਾਨਕ ਸਿਹਤ ਖਰਾਬ ਹੋ ਜਾਂਦੀ ਆ ਅਤੇ ਉਹੀ ਖਾਣਾ ਜੋ ਆਪਾਂ ਬਚਪਨ ਤੋਂ ਲੈ ਕੇ ਖਾਂਦੇ ਆਏ ਹਾਂ, ਉਹ ਖਾਣਾ ਚੰਗਾ ਲੱਗਣੋਂ ਹਟ ਜਾਂਦਾ, ਅੰਦਰ ਨੂੰ ਲੰਘਦਾ ਨਹੀਂ। ਕਿਉਂ ਨਹੀਂ ਲੰਘਦਾ? ਕਿਉਂਕਿ ਸਾਡੇ ਆਪ ਦੇ ਅੰਦਰ ਨੁਕਸ ਪੈ ਜਾਂਦਾ ਹੈ। ਜਦੋਂ ਕੋਈ ਪ੍ਰੋਬਲਮ ਆਉਂਦੀ ਆ,
ਤਾਂ ਉਹਦੀ ਵਜ੍ਹਾ ਨਾਲ ਸਾਨੂੰ ਉਹ ਖਾਣਾ ਚੰਗਾ ਨਹੀਂ ਲੱਗਦਾ। ਹਾਲਾਂਕਿ ਰੋਟੀ ਆਪਾਂ ਹਰ ਰੋਜ਼ ਖਾ ਸਕਦੇ ਹਾਂ, ਹੋਰ ਕੋਈ ਚੀਜ਼ ਇੱਕੋ ਵਾਰ-ਵਾਰ ਨਹੀਂ ਖਾ ਸਕਦੇ, ਪਰ ਰੋਟੀ ਤੋਂ ਕਦੇ ਨਹੀਂ ਕੋਈ ਅੱਕਦਾ। ਜਦੋਂ ਅਚਾਨਕ ਸਿਹਤ ਖਰਾਬ ਹੋ ਜਾਂਦੀ ਆ ਅਤੇ ਉਹ ਰੋਟੀ ਵੱਲ ਦੇਖਣ ਨੂੰ ਮਨ ਨਹੀਂ ਕਰਦਾ, ਭੁੱਖ ਨਹੀਂ ਲੱਗਦੀ, ਲੰਘਦੀ ਨਹੀਂ ਰੋਟੀ। ਕਿਉਂ ਨਹੀਂ ਲੰਘਦੀ? ਕਿਉਂਕਿ ਖੁਦ ਵਿੱਚ ਪ੍ਰੋਬਲਮ ਹੈ, ਨੁਕਸ ਪੈ ਗਿਆ ਹੈ ਅਤੇ ਅਸੀਂ ਦੋਸ਼ ਦੇਈਏ ਦੂਸਰੇ ਨੂੰ ਤਾਂ ਗੱਲ ਨਹੀਂ ਬਣਦੀ। ਸੋ ਇਸੇ ਤਰ੍ਹਾਂ ਹੈ, ਜਦੋਂ ਸਾਡੇ ਖੁਦ ਦੇ ਵਿੱਚ ਕਮੀਆਂ ਹੁੰਦੀਆਂ ਆ ਅਤੇ ਬੰਦਗੀ ਵਿੱਚ ਮਨ ਟਿਕਦਾ ਨਹੀਂ।
ਫਿਰ
ਇੱਕ ਹੁੰਦਾ ਆ ਕਿ ਮਨ ਨੂੰ ਅਸੀਂ ਸਾਫ਼ ਨਹੀਂ ਕਰ ਪਾਉਂਦੇ, ਦੂਸਰੇ ਬਾਰੇ ਮਾੜਾ ਸੋਚੀ ਜਾ ਰਹੇ ਹਾਂ। ਹਰ ਇੱਕ ਨੂੰ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਣਾ ਚਾਹੀਦਾ ਆ, ਪਰ ਇੱਥੇ ਕੀ ਕਰਦੇ ਨੇ ਕਿ ਕਿਸੇ ਨੂੰ ਦੇਖ ਕੇ ਖੁਸ਼ ਨਹੀਂ, ਕਿਸੇ ਦੀ ਖੁਸ਼ੀ ਨੂੰ ਦੇਖ ਕੇ ਖੁਸ਼ ਨਾ ਹੋਣਾ, ਇਹ ਬਹੁਤ ਵੱਡੀ ਵਿਕਾਰ ਅੰਦਰ ਵੜੀ ਹੋਈ ਆ ਜੀ। ਇਹਨੂੰ ਦੂਰ ਕਰਨਾ ਪਵੇਗਾ, ਮਨ ਸਾਫ਼ ਕਰਨਾ ਪਵੇਗਾ, ਚੰਗਾ ਸੋਚਣਾ ਪਵੇਗਾ, ਖੁਸ਼ੀ 'ਚ ਖੁਸ਼ ਹੋਵੋ ਦੂਸਰਿਆਂ ਦੀ 'ਚ। ਜੇਕਰ ਕੋਈ ਦੁਖੀ ਹੈ ਤਾਂ ਉਹਦਾ ਦੁੱਖ ਸਮਝੋ, ਮਜ਼ਾਕ ਨਾ ਉਡਾਓ। ਸੋ ਜਦੋਂ ਤੁਸੀਂ ਵੈਰੀ ਦੁਸ਼ਮਣ ਦੀ ਖੁਸ਼ੀ ਨੂੰ ਦੇਖ ਕੇ ਵੀ ਖੁਸ਼ ਹੁੰਦੇ ਹੋ ਤਾਂ ਪਰਮਾਤਮਾ ਦੀ ਕਿਰਪਾ ਇੱਦਾਂ ਹੀ ਹੋ ਜਾਂਦੀ ਆ। ਸੋ ਜਦੋਂ ਸਾਡੇ ਖੁਦ ਦੇ ਅੰਦਰ ਇਹ ਸਾਰੀਆਂ ਵਿਕਾਰਾਂ ਹੈ, ਇਹ ਕਮੀਆਂ ਹੈ, ਤਾਂ ਮਾਲਕ ਦੇ ਨਾਲ ਲਿਵ ਛੇਤੀ ਕਿਤੇ ਨਹੀਂ ਜੁੜੇਗੀ। ਫਿਰ ਤਾਂ ਜੋ ਸੇਵਾ ਕਰ ਰਹੇ ਹੋ ਉਹ ਸਿਰਫ ਇੱਕ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਜੇਕਰ ਤੁਸੀਂ ਇਹ ਸਭ ਕੁਛ ਮਨ 'ਚੋਂ ਕੱਢ ਦਿੱਤਾ, ਸਿਰਫ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਆਨੰਦ ਆਉਣਾ ਸ਼ੁਰੂ ਹੋ ਜਾਵੇਗਾ ਜੀ। ਸੋ ਗੱਲ ਸਮਝਣ ਦੀ ਹੁੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ।